ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਤੁਹਾਨੂੰ ਤੇਜ਼ਾਬ ਬਣਦਾ ਹੈ, ਗੈਸ ਬਣਦੀ ਹੈ, ਕਬਜ਼ ਰਹਿੰਦੀ ਆ। ਦੋਸਤੋ, ਇਹ ਤਿੰਨੋਂ ਪ੍ਰੋਬਲਮਾਂ ਬਹੁਤ ਭਿਆਨਕ ਨੇ। ਜੇ ਤੁਹਾਨੂੰ ਤੇਜ਼ਾਬ ਬਣਦਾ, ਗੈਸ ਬਣਦੀ ਆ, ਕਬਜ਼ ਰਹਿੰਦੀ ਆ, ਪ੍ਰੋਪਰ ਪੇਟ ਸਾਫ਼ ਨਹੀਂ ਹੋ ਰਿਹਾ, ਤਾਂ ਦੋਸਤੋ ਹਜ਼ਾਰਾਂ ਬਿਮਾਰੀਆਂ ਜਨਮ ਲੈਂਦੀਆਂ ਨੇ। ਪੇਟ ਹੀ ਬਿਮਾਰੀਆਂ ਦੀ ਜੜ੍ਹ ਹੈ। ਦੋਸਤੋ, ਆਪਾਂ ਜੜ੍ਹ ਦੇ ਉੱਪਰ ਕੰਮ ਕਰਨ ਵਾਸਤੇ ਇੱਕ ਤੁਹਾਡੇ ਵਾਸਤੇ ਪ੍ਰੋਡਕਟ ਲੈ ਕੇ ਆਏ ਹਾਂ। ਤੁਹਾਡਾ ਪਹਿਲੇ 3 ਤੋਂ 4 ਦਿਨਾਂ ਦੇ ਵਿੱਚ ਤੇਜ਼ਾਬ ਵਾਲੀਆਂ ਗੋਲੀਆਂ, ਕੈਪਸੂਲ ਬੰਦ ਹੋ ਜਾਣਗੇ। ਤੁਸੀਂ ਜਿੰਨੀਆਂ ਮਰਜ਼ੀ ਤੇਜ਼ਾਬ ਦੀਆਂ ਗੋਲੀਆਂ, ਕੈਪਸੂਲ ਖਾ ਰਹੇ ਹੋ, ਉਹਨੂੰ ਦੱਬ ਰਹੇ ਹੋ, ਠੀਕ ਨਹੀਂ ਕਰ ਰਹੇ, ਤਾਂ ਦੋਸਤੋ ਬਿਮਾਰੀ ਨੂੰ ਦੱਬਣ ਦੇ ਨਾਲ ਉਹ ਠੀਕ ਨਹੀਂ ਹੁੰਦੀ, ਇੱਕ ਦਿਨ ਬਹੁਤ ਵੱਡਾ ਬਲਾਸਟ ਬਣਦਾ। ਤਾਂ ਇਹਨੂੰ ਤੁਸੀਂ ਤੇਜ਼ਾਬ, ਕਬਜ਼, ਗੈਸ ਨੂੰ ਇੱਕ ਨਾਰਮਲ ਜਿਹੀ ਕੋਈ ਗੱਲ ਨਾ ਸਮਝੋ, ਬਹੁਤ ਵੱਡੀ ਗੱਲ ਆ ਦੋਸਤੋ। ਕਿਉਂਕਿ ਜੇ ਪੇਟ ਦੀ ਪ੍ਰੋਪਰ ਸਫਾਈ ਨਾ ਹੋਵੇ, ਜਿਵੇਂ ਤੁਸੀਂ ਘਰ ਦੇ ਵਿੱਚ ਬਰਤਨਾਂ ਦੀ ਸਫਾਈ ਕਰਦੇ ਹੋ ਨਾ, ਰਸੋਈ 'ਚ ਪਏ ਭਾਂਡਿਆਂ ਦੀ, ਉਸ ਤੋਂ ਵੱਧ ਕਦੇ ਤੁਹਾਡੇ ਪੇਟ ਦੀ ਸਫਾਈ ਜ਼ਰੂਰੀ ਆ। ਜੇ ਤੁਹਾਡਾ ਪੇਟ ਪ੍ਰੋਪਰ ਸਾਫ਼ ਨਹੀਂ ਹੁੰਦਾ, ਤੇਜ਼ਾਬ ਬਣਦਾ, ਕਬਜ਼ ਰਹਿੰਦੀ ਹੈ ਤੇ ਗੈਸ ਬਣਦੀ ਹੈ, ਖੱਟੇ ਮਿੱਠੇ ਡਕਾਰ ਆਉਂਦੇ ਨੇ, ਰੋਟੀ ਖਾਣ ਨੂੰ ਜੀ ਨਹੀਂ ਕਰਦਾ, ਭੁੱਖ ਘੱਟ ਲੱਗਦੀ ਆ, ਤਾਂ ਦੋਸਤੋ ਤੁਹਾਡੇ ਵਾਸਤੇ ਬਹੁਤ ਸ਼ਾਨਦਾਰ ਇੱਕ ਪ੍ਰੋਡਕਟ ਲੈ ਕੇ ਆਏ ਹੈਗੇ ਆ। ਬਹੁਤ ਲੋਕਾਂ ਦਾ ਅਜ਼ਮਾਇਆ ਹੋਇਆ ਫਾਰਮੂਲਾ ਹੈ ਕੈਪਸੂਲ ਤੇ ਜੂਸ। ਇਹ ਜੂਸ ਪੀਣ ਦੇ ਨਾਲ ਤੇ ਕੈਪਸੂਲ ਖਾਣ ਦੇ ਨਾਲ ਤੁਹਾਡੀਆਂ ਪਹਿਲੇ 3 ਦਿਨਾਂ 'ਚ ਸਾਰੀਆਂ ਪੇਟ ਦੀਆਂ ਬਿਮਾਰੀਆਂ ਠੀਕ ਹੋ ਜਾਣਗੀਆਂ। ਸਾਡੇ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ, ਕਮੈਂਟ ਤੇ ਜ਼ਰੂਰ ਕਰਿਓ।